Gurdwara Shri Guru Singh Sabha, C block, Harinagar, ਘੰਟਾ ਘਰ ਅੱਜ ਦਰਸ਼ਨ ਹੋਏ ਨੇ ਔਰ ਸਾਰੀ ਕਮੇਟੀ ਨੇ ਸਨਮਾਨ ਕੀਤਾ, ਬੜਾ ਬਹੁਤ ਬਹੁਤ ਧੰਨਵਾਦ। ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਮਕਾਨਾਂ ਚੋਂ, ਦੁਕਾਨਾਂ ਚੋਂ ਬਾਹਰ ਨਿਕਲ ਕੇ ਸਾਡਾ ਮਾਨ ਸਨਮਾਨ ਕਰ ਰਹੇ ਹੋ। ਇਹ ਗੁਰੂ ਦੀ ਕਿਰਪਾ ਹੈ। ਆ ਜਿਹੜੇ ਫੁੱਲ ਵਰਸ ਰਹੇ ਨੇ, ਇਹ ਗੁਰੂ ਦੀ ਕਿਰਪਾ ਹੈ। ਇਹਦਾ ਕੋਈ ਕਿਸੇ ਕਰੰਸੀ ਚ ਮੁੱਲ ਨਹੀਂ ਪਾਇਆ ਜਾ ਸਕਦਾ। ਇਹ ਪਿਆਰ ਹੈ, ਇਹ ਪਿਆਰ ਦਾ ਕੋਈ ਮੁੱਲ ਨਹੀਂ ਪਾਇਆ। ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਸੁਰਿੰਦਰ ਸੇਤੀਆ ਜੀ ਸਾਡੇ ਹਰੀਨਗਰ ਤੋਂ ਉਮੀਦਵਾਰ ਨੇ ਔਰ ਆਉਣ ਵਾਲੀ 5 ਤਰੀਕ ਨੂੰ ਤੁਸੀਂ ਫੈਸਲਾ ਕਰਨਾ ਹੈ ਕਿ ਤੁਹਾਡੇ ਘਰ ਦਾ ਖਰਚਾ ਜਿਹੜਾ ਉਹ ਕੌਣ ਕੰਟਰੋਲ ਕਰੂਗਾ, ਤੁਹਾਡੇ ਘਰ ਦਾ ਖਰਚਾ ਵਧਣ ਵਾਲਾ ਹੈ ਜਾਂ ਘਟਣ ਵਾਲਾ ਹੈ। ਕਿਉਂਕਿ ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਤੁਹਾਡੇ ਘਰ ਦੇ ਚੁੱਲ੍ਹਿਆਂ ਦੀ ਫਿਕਰ ਕਰਦੀਆਂ ਨੇ। ਬੱਚਿਆਂ ਦੀ ਪੜ੍ਹਾਈ ਹੋ ਗਈ, ਬਜ਼ੁਰਗਾਂ ਦਾ ਇਲਾਜ ਹੋ ਗਿਆ, ਮਾਵਾਂ ਭੈਣਾਂ ਦਾ ਫ੍ਰੀ ਸਫ਼ਰ ਹੋ ਗਿਆ। ਜੇ ਕੋਈ ਮੈਂ ਹਿਸਾਬ ਕਰੀਏ, ਕੋਈ ਫੈਮਿਲੀ, ਕੋਈ ਇੱਥੋਂ ਦੇ ਰਹਿੰਦੇ ਹੋਏ ਪਰਿਵਾਰ, ਜੇ ਕੋਈ ਮੇਰੇ ਨਾਲ ਗੱਲ ਕਰਨਾ ਚਾਹਵੇ ਕਿ ਮੈਂ ਪੁੱਛਣਾ ਚਾਹੁੰਦਾ, ਇੱਥੇ ਸਾਡੇ ਕੋਲ ਪੈਨ ਪਿਆ ਜੀ, ਆ ਦੇਖੋ ਮੇਰੇ ਕੋਲ ਪਿਆ। ਕੀ ਨਾਂ, ਤੁਸੀਂ ਇੱਥੇ ਰਹਿੰਦੇ ਹੋ? ਕੀ ਨਾਮ ਹੈ? ਅਮਰਪ੍ਰੀਤ। ਹਰੀਨਗਰ ਚ ਰਹਿੰਦੇ? ਅੱਛਾ, ਹਰੀਨਗਰ ਦੇ ਵਿੱਚ। ਸੋ ਦੇਖੋ, ਜੇ ਤੁਸੀਂ ਘਰ ਚਲਾਉਂਦੇ ਹੋ, ਆਬਵੀਅਸਲੀ ਮਾਵਾਂ ਭੈਣਾਂ ਘਰ ਚਲਾਉਂਦੀਆਂ ਨੇ, ਚੁੱਲ੍ਹੇ ਦਾ ਸਾਰਾ ਹਿਸਾਬ ਕਿਤਾਬ ਤੁਹਾਨੂੰ ਪਤਾ ਹੁੰਦਾ ਕਿ ਚੁੱਲ੍ਹਾ ਕਿਵੇਂ ਚੱਲਦਾ। ਮਰਦਾਂ ਨੂੰ ਓਨਾ ਨਹੀਂ ਪਤਾ ਹੁੰਦਾ, ਉਹਨਾਂ ਨੂੰ ਤਾਂ ਆ ਕੇ ਕਹਿਣਾ ਹੀ ਹੁੰਦਾ ਕਿ ਆਹ ਬਣਾ ਲਓ, ਆਹ ਬਣਾ ਲਓ, ਪਰ ਉਹ ਬਣਦਾ ਕਿਵੇਂ ਹੈ, ਉਹ ਤੁਹਾਨੂੰ ਪਤਾ ਹੁੰਦਾ। ਸੋ ਦੇਖੋ, ਜੋ ਅਰਵਿੰਦ ਕੇਜਰੀਵਾਲ ਜੀ ਕਹਿ ਰਹੇ ਨੇ, ਜੇ ਆਪਾਂ ਹਿਸਾਬ ਲਾਈਏ ਕਿ ਮਹਿਲਾ ਸਨਮਾਨ ਯੋਜਨਾ 'ਚ 2100 ਰੁਪਈਆ ਤੁਹਾਨੂੰ ਜਿਹੜਾ ਉਹ ਮਿਲਣਾ, ਉਹ ਇਹ ਮੋਦੀ ਵਾਲਾ 15 ਲੱਖ ਨਹੀਂ ਹੈਗਾ, ਇਹ 2100 ਕੇਜਰੀਵਾਲ ਵਾਲਾ ਮਿਲਣਾ ਹੀ ਮਿਲਣਾ। ਸੰਜੀਵਨੀ ਯੋਜਨਾ 'ਚ ਜਿੰਨੇ ਵੀ ਬਜ਼ੁਰਗ ਨੇ 60 ਸਾਲ ਤੋਂ ਉੱਪਰ, ਉਹਨਾਂ ਦਾ ਇਲਾਜ ਬਿਲਕੁਲ ਫ੍ਰੀ ਹੈ, ਪਰ ਫਿਰ ਵੀ ਆਪਾਂ ਇਲਾਜ ਦਾ ਕੋਈ ਖਰਚਾ ਗਿਣ ਨਹੀਂ ਸਕਦੇ ਕਿ ਕਿੰਨਾ ਹੋ ਸਕਦਾ, ਰੱਬ ਨਾ ਕਰੇ ਕੋਈ ਭਿਆਨਕ ਬਿਮਾਰੀ ਹੋਵੇ, ਫਿਰ ਵੀ 1500 ਰੁਪਇਆ ਲਾ ਲੈਂਦੇ ਆਪਾਂ। ਮੁਹੱਲਾ ਕਲੀਨਿਕ ਜਾਂਦੇ ਹੋ? ਮੁਹੱਲਾ ਕਲੀਨਿਕ ਹੈਗੀ ਇੱਥੇ?
6 ਜਣੇ ਜਾਂਦੇ ਹੋ?
6 ਜਣੇ ਮੁਹੱਲਾ ਕਲੀਨਿਕ ਜਾਂਦੇ ਆ, 6 ਜਣੇ।
6 ਜਣੇ ਜਾਂਦੇ ਹੋ, ਮਤਲਬ ਚਲੋ ਪਰਿਵਾਰ ਤੰਦਰੁਸਤੀ ਰਵੇ। ਜੇ ਵੈਸੇ ਵੀ ਲਾ ਲਈਏ, ਜੇ ਦੂਜੇ ਡਾਕਟਰ ਤੇ ਜਾਣਾ ਹੋਵੇ, 500 ਰੁਪਏ ਤਾਂ ਕੱਲਾ ਫੀਸ ਹੀ ਲੈਂਦੇ ਆ ਸਲਾਹ ਦੇਣ ਦੀ, ਵੀ ਆਹ ਦਵਾਈ ਲਿਖਣੀ ਹੈ, ਫਿਰ ਦਵਾਈ ਅਲੱਗ ਹੈ। ਚਲੋ 500 ਰੁਪਏ ਲਾ ਲੈਂਦੇ ਆ, 6 ਇੰਟੂ 500, 3000 ਰੁਪਏ ਹੋ ਗਿਆ। ਤੇ ਬੱਸ ਫ੍ਰੀ ਯਾਤਰਾ ਹੈ। ਪਹਿਲਾਂ ਪਹਿਲਾਂ ਇਹਨਾਂ ਤੋਂ ਪੈਸੇ ਲੈਂਦੇ ਸੀ, ਹੁਣ ਫ੍ਰੀ ਹੈ। ਬਾਪੂ ਜੀ ਵੀ ਨਾਲ ਜਾਂਦੇ। 1000 ਰੁਪਇਆ ਚਲੋ ਆਪਾਂ ਬਚ ਜਾਂਦਾ ਹੋਣਾ ਜਿਹੜਾ। ਤੇ ਸਰਕਾਰੀ ਬੱਚੇ ਸਰਕਾਰੀ ਸਕੂਲ 'ਚ ਨੇ? ਬੇਟਾ ਸਰਕਾਰੀ ਸਕੂਲ 'ਚ ਹੈ। ਤੇ ਪ੍ਰਾਈਵੇਟ ਦੀ ਫੀਸ ਜਿਹੜੀ ਹੈ, ਉਹ ਸਰਕਾਰੀ, ਉਹ ਕਿੰਨਾ ਬਚਦਾ ਹੈ? 5000 ਰੁਪਇਆ ਪਰ ਮੰਥ। ਵਾਹ ਜੀ, 5000 ਰੁਪਇਆ। ਅਸੀਂ ਤਾਂ 2000 ਰੁਪਇਆ ਲਿਖਿਆ ਹੋਇਆ। 5000 ਰੁਪਇਆ ਪਰ ਮੰਥ ਹੋ ਗਿਆ ਜੀ। ਬਿਜਲੀ 200 ਯੂਨਿਟ ਫ੍ਰੀ ਹੈ। ਤੇ ਬਿੱਲ ਜਿਹੜਾ ਕਿੰਨਾ ਘਟ ਗਿਆ ਜਾਂ ਜ਼ੀਰੋ ਆਉਂਦਾ ਜਾਂ ਕਿੰਨਾ ਘਟ ਗਿਆ? ਜ਼ੀਰੋ ਆਉਂਦਾ, ਜ਼ੀਰੋ ਆਉਂਦਾ। ਤਾਂ ਬਿਜਲੀ ਹੋ ਗਈ। ਪਾਣੀ ਦਾ ਔਸਤ ਬਿੱਲ ਪਹਿਲਾਂ 1000 ਰੁਪਏ ਹੁੰਦਾ ਸੀ, ਜ਼ੀਰੋ। ਹੁਣ ਦੇਖੋ, 2100 ਪਲੱਸ 1500, 3600, ਪਲੱਸ 500, 3000 ਰੁਪਇਆ ਮੁਹੱਲਾ ਕਲੀਨਿਕ ਦਾ, 3600, 3000, 6600, 1000 ਰੁਪਇਆ ਬੱਸ ਦਾ ਲਾ ਲਿਆ, 7700, ਤੇ ਸਰਕਾਰੀ ਸਕੂਲ ਦਾ 5000 ਰੁਪਇਆ ਪਰ ਮੰਥ ਦਾ, ਤਾਂ 12,500, 12.5 ਤੋਂ ਮੁਫਤ ਬਿਜਲੀ ਦਾ 4-5 ਹਜ਼ਾਰ, 17, 17,500, ਪਾਣੀ ਦਾ 1000, 18,500, ਤੇ ਵਿਦਿਆਰਥੀਆਂ ਵਾਸਤੇ ਬੱਸ ਸਰਵਿਸ ਜਿਹੜੀ ਫ੍ਰੀ ਹੈ, 1000 ਰੁਪਇਆ, ਮਤਲਬ 22-23 ਹਜ਼ਾਰ ਰੁਪਇਆ ਤਾਂ ਸਿੱਧਾ ਮੈਂ ਇੱਥੇ ਗਿਣਤਾ। 23। ਅੱਛਾ, ਤੁਸੀਂ ਤਿੰਨ ਫੀਮੇਲ ਹੋ ਤਾਂ 4000 ਰੁਪਇਆ ਹੋਰ ਐਡ ਹੋਊਗਾ ਇਹ 'ਚ, ਤਾਂ 27,000, 28,000 ਰੁਪਇਆ ਹੋ ਗਿਆ, ਆਪਾਂ ਮੁੱਢਲਾ ਮੰਨ ਲਈ। ਹੁਣ ਜੇ ਤੁਸੀਂ ਝਾੜੂ ਵਾਲਾ ਬਟਨ ਦੱਬੋਗੇ, 28,000 ਰੁਪਇਆ ਮਹੀਨਾ ਤਾਂ ਤੁਹਾਡੇ ਘਰੇ ਪਹਿਲਾਂ ਹੀ ਬਚ ਗਿਆ। ਔਰ ਜੇ ਕਿਤੇ ਕਮਲ ਵਾਲਾ ਦੱਬ ਬੈਠੇ, ਉਹਨਾਂ ਨੇ 28 ਦਾ 28 ਖੋਹ ਕੇ ਅਡਾਨੀਆਂ ਨੂੰ ਦੇ ਦੇਣਾ ਉਹਨਾਂ ਨੇ। ਇੱਕ ਤਰਫ, ਇੱਕ ਪਾਸੇ 5 ਤਰੀਕ ਨੂੰ ਫੈਸਲਾ ਕਰ ਲਿਓ, ਇੱਕ ਪਾਸੇ ਲੜਾਈ ਵਾਲੇ ਆ, ਇੱਕ ਪਾਸੇ ਪੜ੍ਹਾਈ ਵਾਲੇ ਆ, ਇੱਕ ਪਾਸੇ ਤੁਹਾਡੇ ਪੈਸੇ ਨੂੰ ਲੈ ਕੇ ਆਪਣੇ ਦੋਸਤਾਂ ਨੂੰ ਪਾਲਣ ਵਾਲੇ ਆ ਤੇ ਇੱਕ ਪਾਸੇ आपके पैसे को आपकी जेब में ही डालण वाले हैं। ਬਸ ਆਹ ਫਰਕ ਹੈ।
28,000 ਪਰ ਮੰਥ ਲਾ ਲਓ ਸਾਹਿਬ। ਹੁਣ ਇਹ ਹੋ ਸਕਦਾ ਤੁਹਾਨੂੰ 2000 4000 ਰੁਪਇਆ ਦੇ ਦੇਣ ਵੀ ਇੱਕ ਵਾਰੀ ਵੋਟ ਪਾ ਦਿਓ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ 5 ਸਾਲ ਵੇਚੂਗਾ, ਇਹ ਵੀ ਦੇਖ ਲਿਓ, ਠੀਕ ਹੈ ਨਾ? ਉਸ ਤੋਂ ਬਾਅਦ ਉਹ ਤੁਹਾਡੇ, ਜੇ ਤੁਸੀਂ ਪੈਸੇ ਲੈ ਕੇ ਵੋਟ ਪਾਤੀ, ਚਾਰ, ਚਲੋ ਉਹਨੇ 3000 ਰੁਪਇਆ ਵੋਟ ਦੇਤਾ, ਪੰਜ ਜਾਣੇ 15,000 ਦੇਤਾ, ਉਸ ਤੋਂ ਬਾਅਦ ਤੁਸੀਂ ਕਿਸੇ ਕੰਮ ਗਏ, ਉਹ ਕਹੂਗਾ ਜੀ 5 ਲੱਖ ਰੁਪਇਆ ਲੱਗੂਗਾ। ਉਹ ਤੁਸੀਂ ਕਹੋਗੇ ਜੀ ਅਸੀਂ ਤੁਹਾਨੂੰ ਵੋਟ ਪਾਈ ਸੀ। ਉਹ ਕਹੂਗਾ ਜੀ ਜਿਸ ਵੇਲੇ ਤੁਸੀਂ ਵੋਟ ਪਾਈ ਸੀ, ਉਸੀ ਤੁਸੀਂ ਰੇਟ 3000 ਰੁਪਇਆ ਰੱਖਿਆ ਸੀ, ਅੱਜ ਕੱਲ ਸਾਡਾ ਰੇਟ 1.5 ਲੱਖ ਰੁਪਇਆ, 5 ਲੱਖ ਰੁਪਇਆ ਚੱਲ ਰਿਹਾ, ਕੀ ਕਰਨਾ? ਠੀਕ ਹੈ ਨਾ? ਸੋ ਭੈਣੇ, ਬਹੁਤ ਬਹੁਤ ਧੰਨਵਾਦ। ਘਰ ਵਸਦਾ ਰਵੇ, ਚੁੱਲ੍ਹਾ ਚੱਲਦਾ ਰਵੇ, ਤਰੱਕੀਆਂ ਹੁੰਦੀਆਂ ਰਹਿਣ। ਆਹੀ ਦੱਸਣ ਆਇਆ ਕਿ ਕੇਜਰੀਵਾਲ ਆਈਆਰਐਸ ਅਫਸਰ ਹੈ, ਹਿਸਾਬ ਕਿਤਾਬ ਲਾ ਕੇ ਆ ਪਿਆ ਹਿਸਾਬ ਦਿੱਲੀ ਵਾਲਿਆਂ ਦਾ ਕਿ 28 29,000 ਰੁਪਇਆ ਜੇ ਬੀਜੇਪੀ ਨੇ ਤੁਹਾਡੇ ਤੋਂ ਪਰ ਮੰਥ ਖੋਹ ਲਿਆ, ਦਿੱਲੀ 'ਚ ਰਹਿਣਾ ਮੁਸ਼ਕਲ ਹੋ ਜਾਊਗਾ। ਦਿੱਲੀ 'ਚ 28 29,000 ਰੁਪਇਆ ਇੱਕ ਮਹੀਨੇ ਦਾ। ਹਾਂ, ਲੈ ਲਓ। ਹਾਂ ਅਮਨ, ਮੈਂ ਜਾਣਦਾ ਜਾਣਦਾ ਜੀ। ਐਮਐਲਏ ਸਾਹਿਬ ਨਾਲ ਨੇ ਸਾਡੇ, ਹਰੀਨਗਰ ਤੋਂ ਪੁਰਾਣੇ ਆਏ, ਸਾਡੇ ਮਿੱਤਰ ਨੇ। ਹਾਂ, ਜਸਦੀਪ ਭਾਈ ਸਾਡੇ ਨਾਲ ਪੰਜਾਬ 'ਚ ਵੀ ਰਹੇ, ਪੰਜਾਬ 'ਚ ਬਹੁਤ ਪ੍ਰਚਾਰ ਕੀਤਾ ਜਗਦੀਪ ਹੋਰੀ। ਸੋ ਬਹੁਤ ਬਹੁਤ ਧੰਨਵਾਦ ਹੈ ਸੁਰਿੰਦਰ ਸੇਤੀਆ ਜੀ। ਸਾਰੇ ਮਿਲ ਕੇ ਚੱਲੀਏ, ਆਪਾਂ ਨੇ ਘਰਾਂ ਦੀ ਤਰੱਕੀ ਕਰਾਉਣੀ ਹੈ। ਇਹ ਆਪਣੇ ਘਰਾਂ ਬਾਰੇ ਸੋਚਦੇ ਆ, ਅਸੀਂ ਤੁਹਾਡੇ ਘਰਾਂ ਬਾਰੇ ਸੋਚਦੇ ਆ, ਬਸ ਆਹ ਫਰਕ ਆ ਬਸ। ਪੰਜਾਬ 'ਚ ਵੀ ਇਦਾਂ ਹੀ ਕਰ ਰਹੇ ਆ, ਫੋਨ ਕਰਕੇ ਪੁੱਛ ਲਿਓ, ਪੰਜਾਬ 'ਚ ਵੀ 90% ਘਰਾਂ 'ਚ ਬਿਜਲੀ ਫ੍ਰੀ ਹੈ। 50,000 ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ 2.75 ਸਾਲ 'ਚ। ਫੋਨ ਕਰਕੇ ਪੁੱਛ ਲਿਓ ਕਿਸੇ ਦਾ 1 ਰੁਪਈਆ ਵੀ ਲੱਗਿਆ ਹੋਵੇ। ਦੋ ਦੋ ਐਮਐਲਏ ਨਾਲ ਚੱਲ ਰਹੇ ਨੇ। ਹਾਂ, ਬਸ ਬਸ ਬਸ, ਇਹ ਸਾਡੀ ਪਾਰਟੀ ਦਾ ਇੱਕ ਚੰਗਾ ਸੰਕੇਤ ਹੈ ਕਿ ਸਾਡੇ ਨਾਲ ਸਾਡੇ ਜਿਹੜੇ, ਆਪਾਂ ਕੋਈ ਲੜਾਈ ਪੜਾਈ ਵਾਲੇ ਨਹੀਂ, ਆਪਾਂ ਕੋਈ ਪੈਸੇ ਕਮਾਉਣ ਵਾਲੇ ਨਹੀਂ, ਠੀਕ ਹੈ ਨਾ? ਉਹ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਹੀ ਮਿਹਰਾਂ ਇੰਨੀਆਂ ਕੀਤੀਆਂ ਹੋਈਆਂ, ਦੁਨੀਆ ਭਰ 'ਚ ਨਾਮ ਚੱਲਦਾ। ਉਸ ਤੋਂ ਬਾਅਦ ਹੋਰ ਕੀ ਕੀ ਪ੍ਰਮਾਤਮਾ ਨੂੰ ਹੋਰ ਕੀ ਮੰਗ ਲਈਏ ਉਹ ਤੋਂ? ਆਹ ਫੁੱਲ, ਮੈਂ ਤਾਂ ਸੋਚਦਾ ਉਹਨਾਂ ਕੋਈ ਪੁਰਾਣੇ ਜਨਮਾਂ ਦਾ ਪੁੰਨ ਹੀ ਹੈ ਜਿਹੜਾ ਪੱਗ ਭਰੀ ਪਈ ਹੈ ਫੁੱਲਾਂ ਨਾਲ, ਗੱਡੀ ਭਰੀ ਪਈ ਹੈ। ਦੂਜੇ ਪਾਸੇ ਉਹ ਬੀਜੇਪੀ ਵਾਲੇ ਨੇ, ਕਾਂਗਰਸ ਵਾਲੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਪੂਰੀਆਂ ਜਾਂ ਲੈ ਗਏ ਕਦੀ। ਇਮਾਨਦਾਰ ਬਸ ਨਹੀਂ, ਗੁਰੂ ਨੇ ਸੱਚ ਦਾ ਸੁਨੇਹਾ ਦਿੱਤਾ। ਗੁਰੂ ਸਾਹਿਬ ਤਾਂ ਲਿਖਦੇ ਹੀ ਸੱਚ। ਨਾਨਕ, ਬਸ ਗੁਰੂ ਨਾਨਕ ਜਿੱਥੇ ਆ ਗਿਆ ਸਮਝ ਲਓ ਸੱਚ, ਠੀਕ ਹੈ ਨਾ? ਸੋ ਨਾਨਕ ਸਾਹਿਬ ਨੇ ਹਾਂ, ਉਹ ਲੜਾਉਂਦੇ ਆ ਨਫ਼ਰਤ ਚ। ਹਾਂ, ਆਪਾਂ ਦੇਖੋ, ਬੜੀ ਅੱਛੀ ਗੱਲ ਮੁੰਡੇ ਨੇ ਕਹੀ ਹੈ ਕਿ ਕੇਜਰੀਵਾਲ ਨੇ ਸਾਡੇ ਜਵਾਕਾਂ ਨੂੰ ਕਾਪੀਆਂ ਤੇ ਪੈਨਸਲਾਂ ਦੇਣੀਆਂ ਨੇ, ਉਹਨਾਂ ਨੇ ਸਾਨੂੰ ਲਾਠੀਆਂ ਤਲਵਾਰਾਂ ਦੇਣੀਆਂ ਨੇ ਵੀ ਲੜੋ ਆਪਸ ਚ, ਵੱਢੋ ਇੱਕ ਦੂਜੇ ਨੂੰ। ਸੋ ਅਸੀਂ ਨਫ਼ਰਤ ਦੀ ਰਾਜਨੀਤੀ। ਬਹੁਤ ਵਧੀਆ ਗੱਲ ਕਰੀ ਹੈ ਬਾਈ ਜੀ। ਬਿੱਲ ਉਹ ਤੁਹਾਨੂੰ ਕੇਜਰੀ 100 ਰੁਪਈਆ ਤੁਹਾਨੂੰ, ਇਹ ਮੋਦੀ ਵਾਲਾ 15 ਲੱਖ ਕਹਿੰਦੇ ਹੋਏ ਪਰਿਵਾਰ। ਹਾਂ, ਇੱਥੇ ਸਾਡੇ ਕੋਲ ਸੰਜੀਵਨੀ ਯੋਜਨਾ ਬਜ਼ੁਰਗ ਨੇ, ਹਾਂ, ਇੱਥੋਂ ਤੁਸੀਂ, ਪਰ ਫਿਰ ਵੀ ਆਪਾਂ ਇਲਾਜ ਦਾ ਕੋਈ ਖਰਚਾ। ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਸੁਰਿੰਦਰ ਸੇਤੀਆ ਜੀ ਸਾਡੇ ਹਰੀਨਗਰ ਤੋਂ ਉਮੀਦਵਾਰ ਨੇ ਔਰ ਆਉਣ ਵਾਲੀ 5 ਤਰੀਕ ਨੂੰ ਤੁਸੀਂ ਫੈਸਲਾ ਕਰਨਾ ਹੈ ਕਿ ਤੁਹਾਡੇ ਘਰ ਦਾ ਖਰਚਾ ਜਿਹੜਾ ਉਹ ਕੌਣ ਕੰਟਰੋਲ ਕਰੂਗਾ, ਤੁਹਾਡੇ ਘਰ ਦਾ ਖਰਚਾ ਵਧਣ ਵਾਲਾ ਹੈ ਜਾਂ ਘਟਣ ਵਾਲਾ ਹੈ। ਕਿਉਂਕਿ ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਤੁਹਾਡੇ ਘਰ ਦੇ ਚੁੱਲ੍ਹਿਆਂ ਦੀ ਫਿਕਰ ਕਰਦੀਆਂ ਨੇ। ਬੱਚਿਆਂ ਦੀ ਪੜ੍ਹਾਈ ਹੋ ਗਈ, ਬਜ਼ੁਰਗਾਂ ਦਾ ਇਲਾਜ ਹੋ ਗਿਆ, ਮਾਵਾਂ ਭੈਣਾਂ ਦਾ ਫ੍ਰੀ ਸਫ਼ਰ ਹੋ ਗਿਆ। ਜੇ ਕੋਈ ਮੈਂ ਹਿਸਾਬ ਕਰੀਏ, ਕੋਈ ਫੈਮਿਲੀ, ਕੋਈ ਇੱਥੋਂ ਦੇ ਰਹਿੰਦੇ ਹੋਏ ਪਰਿਵਾਰ ਜੇ ਕੋਈ ਮੇਰੇ ਨਾਲ ਗੱਲ ਕਰਨਾ ਚਾਹਵੇ, ਕੋਈ ਇੱਥੋਂ ਦੇ ਰਹਿੰਦੇ ਹੋਏ ਪਰਿਵਾਰ ਜੇ ਕੋਈ ਮੇਰੇ ਨਾਲ ਗੱਲ ਕਰਨਾ ਚਾਹਵੇ, ਕੋਈ ਮੇਰੇ ਨਾਲ ਗੱਲ ਕਰਨਾ ਚਾਹਵੇ ਕਿ ਮੈਂ ਪੁੱਛਣਾ ਚਾਹੁੰਦਾ, ਇੱਥੇ ਸਾਡੇ ਕੋਲ ਪੈਨ ਪਿਆ ਹੈ। ਜੀ, ਆ ਦੇਖੋ ਮੇਰੇ ਕੋਲ ਪਿਆ। ਕੀ ਨਾਂ, ਤੁਸੀਂ ਇੱਥੇ ਰਹਿੰਦੇ ਹੋ? ਕੀ ਨਾਮ ਹੈ? ਅਮਰਪ੍ਰੀਤ। ਹਰੀਨਗਰ ਚ ਰਹਿੰਦੇ? ਅੱਛਾ, ਹਰੀਨਗਰ ਦੇ ਵਿੱਚ। ਸੋ ਦੇਖੋ, ਜੇ ਆਪਾਂ ਤੁਸੀਂ ਘਰ ਚਲਾਉਂਦੇ ਹੋ, ਆਬਵੀਅਸਲੀ ਮਾਵਾਂ ਭੈਣਾਂ ਘਰ ਚਲਾਉਂਦੀਆਂ ਨੇ, ਚੁੱਲ੍ਹੇ ਦਾ ਸਾਰਾ ਹਿਸਾਬ ਕਿਤਾਬ ਤੁਹਾਨੂੰ ਪਤਾ ਹੁੰਦਾ। ਰੱਬ ਨਾ ਕਰੇ ਕੋਈ ਭਿਆਨਕ ਬਿਮਾਰੀ ਹੋਵੇ, ਫਿਰ ਵੀ 1500 ਰੁਪਇਆ ਲਾ ਲੈਂਦੇ ਆਪਾਂ। ਮੁਹੱਲਾ ਕਲੀਨਿਕ ਜਾਂਦੇ ਹੋ? ਮੁਹੱਲਾ ਕਲੀਨਿਕ ਹੈਗੀ ਇੱਥੇ? 6 ਜਣੇ ਜਾਂਦੇ ਹੋ?
6 ਜਣੇ ਮੁਹੱਲਾ ਕਲੀਨਿਕ ਜਾਂਦੇ ਆ, 6 ਜਣੇ।
6 ਜਣੇ ਜਾਂਦੇ ਹੋ, ਮਤਲਬ ਚਲੋ ਪਰਿਵਾਰ ਤੰਦਰੁਸਤੀ ਰਵੇ। ਜੇ ਵੈਸੇ ਵੀ ਲਾ ਲਈਏ, ਜੇ ਦੂਜੇ ਡਾਕਟਰ ਤੇ ਜਾਣਾ ਹੋਵੇ, 500 ਰੁਪਏ ਤਾਂ ਕੱਲਾ ਫੀਸ ਹੀ ਲੈਂਦੇ ਆ ਸਲਾਹ ਦੇਣ ਦੀ, ਵੀ ਆਹ ਦਵਾਈ ਲਿਖਣੀ ਹੈ, ਫਿਰ ਦਵਾਈ ਅਲੱਗ ਹੈ। ਚਲੋ 500 ਰੁਪਏ ਲਾ ਲੈਂਦੇ ਆ, 6 ਇੰਟੂ 500, 3000 ਰੁਪਏ ਹੋ ਗਿਆ। ਤੇ ਬੱਸ ਫ੍ਰੀ ਯਾਤਰਾ ਹੈ। ਪਹਿਲਾਂ ਪਹਿਲਾਂ ਇਹਨਾਂ ਤੋਂ ਪੈਸੇ ਲੈਂਦੇ ਸੀ, ਹੁਣ ਫ੍ਰੀ ਹੈ।
ਬਾਪੂ ਜੀ ਵੀ ਨਾਲ ਜਾਂਦੇ। 1000 ਰੁਪਇਆ ਚਲੋ ਆਪਾਂ ਬਚ ਜਾਂਦਾ ਹੋਣਾ ਜਿਹੜਾ। ਤੇ ਸਰਕਾਰੀ ਬੱਚੇ ਸਰਕਾਰੀ ਸਕੂਲ 'ਚ ਨੇ? ਬੇਟਾ ਸਰਕਾਰੀ ਸਕੂਲ 'ਚ ਹੈ। ਤੇ ਪ੍ਰਾਈਵੇਟ ਦੀ ਫੀਸ ਜਿਹੜੀ ਹੈ ਉਹ ਸਰਕਾਰੀ, ਉਹ ਕਿੰਨਾ ਬਚਦਾ ਹੈ? 5000 ਰੁਪਇਆ ਪਰ ਮੰਥ। ਵਾਹ ਜੀ, 5000, ਵਾਹ ਜੀ, 5000 ਰੁਪਇਆ। ਅਸੀਂ ਤਾਂ 2000 ਰੁਪਏ ਲਿਖਿਆ ਹੋਇਆ। 5000 ਰੁਪਇਆ ਪਰ ਮੰਥ, 5000 ਰੁਪਇਆ ਪਰ ਮੰਥ ਹੋ ਗਿਆ ਜੀ। ਬਿਜਲੀ 200 ਯੂਨਿਟ ਫ੍ਰੀ ਹੈ ਤੇ 200 ਯੂਨਿਟ ਫ੍ਰੀ ਹੈ ਤੇ ਇੱਕ ਬਿੱਲ ਜਿਹੜਾ ਕਿੰਨਾ ਘਟ ਗਿਆ ਜਾਂ ਜ਼ੀਰੋ ਆਉਂਦਾ ਜਾਂ ਕਿੰਨਾ ਘਟ ਗਿਆ? ਜ਼ੀਰੋ ਆਉਂਦਾ, ਜ਼ੀਰੋ ਆਉਂਦਾ, ਜ਼ੀਰੋ ਆਉਂਦਾ, ਜ਼ੀਰੋ ਆਉਂਦਾ। ਤਾਂ ਬਿਜਲੀ ਹੋ ਗਈ। ਪਾਣੀ ਦਾ ਔਸਤ ਬਿੱਲ ਪਹਿਲਾਂ 1000 ਰੁਪਏ ਹੁੰਦਾ ਸੀ, ਔਸਤ ਬਿੱਲ ਪਹਿਲਾਂ 1000 ਰੁਪਏ ਹੁੰਦਾ ਸੀ, ਜ਼ੀਰੋ। ਹੁਣ ਦੇਖੋ, 2100 ਪਲੱਸ 1500, 3600, 1500, 3600 ਪਲੱਸ 500, 3000 ਰੁਪਇਆ ਮੁਹੱਲਾ ਕਲੀਨਿਕ ਦਾ, 3600, 3000, 6600, 1000 ਰੁਪਇਆ ਬੱਸ ਦਾ ਲਾ ਲਿਆ, ਬੱਸ ਦਾ ਲਾ ਲਿਆ 7700, ਤੇ ਸਰਕਾਰੀ ਸਕੂਲ ਦਾ 5000 ਰੁਪਇਆ ਪਰ ਮੰਥ ਦਾ, ਤਾਂ ਪਰ ਮੰਥ ਦਾ ਤਾਂ 12,500, 12.5 ਤੋਂ ਮੁਫਤ ਬਿਜਲੀ ਦਾ 4-5 ਹਜ਼ਾਰ, 17, 17,500, 5000, 17, 17,500, ਪਾਣੀ ਦਾ 1000, 18,500, ਤੇ ਵਿਦਿਆਰਥੀਆਂ ਵਾਸਤੇ ਬੱਸ ਸਰਵਿਸ ਜਿਹੜੀ ਫ੍ਰੀ ਹੈ 1000 ਰੁਪਇਆ, ਮਤਲਬ 22-23 ਹਜ਼ਾਰ ਰੁਪਇਆ ਤਾਂ ਸਿੱਧਾ ਮੈਂ ਇੱਥੇ ਗਿਣਤਾ। 23, 23। ਅੱਛਾ, ਤੁਸੀਂ ਤਿੰਨ ਫੀਮੇਲ ਹੋ ਤਾਂ 4000 ਰੁਪਇਆ ਹੋਰ ਐਡ ਹੋਊਗਾ ਇਹ ਚ, ਤਾਂ 27,000, 28,000 ਰੁਪਇਆ ਹੋ ਗਿਆ। ਆਪਾਂ 27,000, 28,000 ਰੁਪਇਆ ਹੋ ਗਿਆ, ਆਪਾਂ ਮੁੱਢਲਾ ਮੰਨ ਲਈ। ਹੁਣ ਜੇ ਤੁਸੀਂ ਝਾੜੂ ਵਾਲਾ ਬਟਨ ਦੱਬੋਗੇ, 28,000 ਰੁਪਇਆ ਮਹੀਨਾ ਤਾਂ ਤੁਹਾਡੇ ਘਰੇ ਪਹਿਲਾਂ ਹੀ ਬਚ ਗਿਆ। ਔਰ ਜੇ ਕਿਤੇ ਕਮਲ ਵਾਲਾ ਦੱਬ ਬੈਠੇ, ਉਹਨਾਂ ਨੇ 28 ਦਾ 28 ਖੋਹ ਕੇ ਅਡਾਨੀਆਂ ਨੂੰ ਦੇ ਦੇਣਾ ਉਹਨਾਂ ਨੇ। ਇੱਕ ਤਰਫ, ਇੱਕ ਤਰਫ, ਇੱਕ ਪਾਸੇ 5 ਤਰੀਕ ਨੂੰ ਫੈਸਲਾ ਕਰ ਲਿਓ, 1 ਤਰੀਕ ਨੂੰ ਫੈਸਲਾ ਕਰ ਲਿਓ। ਇੱਕ ਪਾਸੇ ਲੜਾਈ ਵਾਲੇ ਆ, ਇੱਕ ਪਾਸੇ ਪੜ੍ਹਾਈ ਵਾਲੇ ਆ। ਇੱਕ ਪਾਸੇ ਤੁਹਾਡੇ ਪੈਸੇ ਨੂੰ ਲੈ ਕੇ ਆਪਣੇ ਦੋਸਤਾਂ ਨੂੰ ਪਾਲਣ ਵਾਲੇ ਆ ਤੇ ਇੱਕ ਪਾਸੇ आपके पैसे को आपकी जेब में ही डालण वाले हैं। ਬਸ ਆ ਫਰਕ ਹੈ, ਬਸ ਆ ਫਰਕ ਹੈ।
28,000 ਪਰ ਮੰਥ ਲਾ ਲਓ ਹਿਸਾਬ। ਹੁਣ ਇਹ ਹੋ ਸਕਦਾ ਤੁਹਾਨੂੰ 2000, 4000 ਰੁਪਇਆ ਦੇ ਦੇਣ ਵੀ ਇੱਕ ਵਾਰੀ ਵੋਟ ਪਾ ਦਿਓ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ 5 ਸਾਲ ਵੇਚੂਗਾ, ਇਹ ਵੀ ਦੇਖ ਲਿਓ, ਠੀਕ ਹੈ ਨਾ? ਉਸ ਤੋਂ ਬਾਅਦ ਉਹ ਤੁਹਾਡੇ, ਜੇ ਤੁਸੀਂ ਪੈਸੇ ਲੈ ਕੇ ਵੋਟ ਪਾਤੀ, ਚਾਰ, ਚਲੋ ਉਹਨੇ 3000 ਰੁਪਇਆ ਵੋਟ ਦੇਤਾ, ਪੰਜ ਜਾਣੇ 15,000 ਦੇਤਾ, ਉਸ ਤੋਂ ਬਾਅਦ ਤੁਸੀਂ ਕਿਸੇ ਕੰਮ ਗਏ, ਉਹ ਕਹੂਗਾ ਜੀ 5 ਲੱਖ ਰੁਪਇਆ ਲੱਗੂਗਾ। ਉਹ ਤੁਸੀਂ ਕਹੋਗੇ ਜੀ ਅਸੀਂ ਤੁਹਾਨੂੰ ਵੋਟ ਪਾਈ ਸੀ। ਉਹ ਕਹੂਗਾ ਜੀ ਜਿਸ ਵੇਲੇ ਤੁਸੀਂ ਵੋਟ ਪਾਈ ਸੀ, ਤੁਸੀਂ ਰੇਟ 3000 ਰੁਪਇਆ ਰੱਖਿਆ ਸੀ, ਅੱਜ ਕੱਲ ਸਾਡਾ ਰੇਟ 1.5 ਲੱਖ ਰੁਪਇਆ, 5 ਲੱਖ ਰੁਪਇਆ ਚੱਲ ਰਿਹਾ, ਕੀ ਕਰਨਾ? ਠੀਕ ਹੈ ਨਾ? ਸੋ ਭੈਣੇ, ਬਹੁਤ ਬਹੁਤ ਧੰਨਵਾਦ। ਘਰ ਵਸਦਾ ਰਵੇ, ਚੁੱਲ੍ਹਾ ਚੱਲਦਾ ਰਵੇ, ਤਰੱਕੀਆਂ ਹੁੰਦੀਆਂ ਰਹਿਣ। ਆਹੀ ਦੱਸਣ ਆਇਆ ਕਿ ਕੇਜਰੀਵਾਲ ਆਈਆਰਐਸ ਅਫਸਰ ਹੈ, ਹਿਸਾਬ ਕਿਤਾਬ ਲਾ ਕੇ ਆ ਪਿਆ ਹਿਸਾਬ ਦਿੱਲੀ ਵਾਲਿਆਂ ਦਾ ਕਿ 28 29 ਵਾਲਿਆਂ ਦਾ ਕਿ 28 29 ਹਜ਼ਾਰ ਰੁਪਇਆ ਜੇ ਬੀਜੇਪੀ ਨੇ ਤੁਹਾਡੇ ਤੋਂ ਪਰ ਮੰਥ ਖੋਹ ਲਿਆ, ਦਿੱਲੀ 'ਚ ਰਹਿਣਾ ਮੁਸ਼ਕਲ ਹੋ ਜਾਊਗਾ। ਦਿੱਲੀ 'ਚ 28 29 ਹਜ਼ਾਰ, ਦਿੱਲੀ 'ਚ 28 29 ਹਜ਼ਾਰ ਰੁਪਇਆ ਇੱਕ ਮਹੀਨੇ ਦਾ। ਹਾਂ, ਆ ਲੈ ਲਓ। ਹਾਂ, ਅਮਨ, ਹਾਂ, ਆ ਲੈ ਲਓ। ਹਾਂ, ਅਮਨ, ਮੈਂ ਜਾਣਦਾ, ਜਾਣਦਾ ਜੀ। ਐਮਐਲਏ ਸਾਹਿਬ ਨਾਲ ਨੇ ਸਾਡੇ, ਹਰੀਨਗਰ ਤੋਂ ਪੁਰਾਣੇ ਆਏ, ਸਾਡੇ ਮਿੱਤਰ ਨੇ, ਨਗਰ ਤੋਂ ਪੁਰਾਣੇ ਆਏ, ਸਾਡੇ ਮਿੱਤਰ ਨੇ। ਹਾਂ, ਹਾਂ, ਜਸਦੀਪ ਭਾਈ ਸਾਡੇ ਨਾਲ ਪੰਜਾਬ 'ਚ ਵੀ ਰਹੇ, ਪੰਜਾਬ 'ਚ ਬਹੁਤ, ਸਾਡੇ ਨਾਲ ਪੰਜਾਬ 'ਚ ਵੀ ਰਹੇ, ਪੰਜਾਬ 'ਚ ਬਹੁਤ ਪ੍ਰਚਾਰ ਕੀਤਾ ਹੈ ਜਗਦੀਪ ਹੋਰੀਂ। ਸੋ ਬਹੁਤ ਬਹੁਤ ਧੰਨਵਾਦ ਹੈ, ਸੋ ਬਹੁਤ ਬਹੁਤ ਧੰਨਵਾਦ ਹੈ ਸੁਰਿੰਦਰ ਸੇਤੀਆ ਜੀ। ਸਾਰੇ ਮਿਲ ਕੇ ਚੱਲੀਏ, ਆਪਾਂ ਨੇ ਘਰਾਂ ਦੀ ਤਰੱਕੀ ਕਰਾਉਣੀ ਹੈ, ਇਹ ਕਰਾਉਣੀ ਹੈ। ਇਹ ਆਪਣੇ ਘਰਾਂ ਬਾਰੇ ਸੋਚਦੇ ਆ, ਅਸੀਂ ਤੁਹਾਡੇ ਘਰਾਂ ਬਾਰੇ ਸੋਚਦੇ ਆ, ਬਸ ਆਹ ਫਰਕ ਆ। ਤੁਹਾਡੇ ਘਰਾਂ ਬਾਰੇ ਸੋਚਦੇ ਆ, ਬਸ ਆਹ ਫਰਕ ਆ ਬਸ। ਪੰਜਾਬ 'ਚ ਵੀ ਏਦਾਂ ਹੀ ਕਰ ਰਹੇ ਆ, ਫੋਨ ਕਰਕੇ ਪੁੱਛ ਲਿਓ, ਪੰਜਾਬ 'ਚ ਵੀ 90% ਘਰਾਂ 'ਚ ਬਿਜਲੀ ਫ੍ਰੀ ਹੈ। ਇੱਕ ਪਾਸੇ ਤੁਹਾਡੇ ਪੈਸੇ ਨੂੰ ਲੈ ਕੇ ਆਪਣੇ ਦੋਸਤਾਂ ਨੂੰ ਪਾਲਣ ਵਾਲੇ ਹੈ ਤੇ ਇੱਕ ਪਾਸੇ आपके पैसे को आपकी जेब में ही डालण वाले हैं। ਬਸ ਆਹ ਫਰਕ ਹੈ। 28,000 ਪਰ ਮੰਥ ਲਾ ਲਓ ਹਿਸਾਬ। ਹੁਣ ਇਹ ਹੋ ਸਕਦਾ ਤੁਹਾਨੂੰ 2000, 4000 ਰੁਪਇਆ ਦੇ ਦੇਣ ਵੀ ਇੱਕ ਵਾਰੀ ਵੋਟ ਪਾ ਦਿਓ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ 5 ਸਾਲ ਵੇਚੂਗਾ, ਇਹ ਵੀ ਦੇਖ ਲਿਓ, ਠੀਕ ਹੈ ਨਾ? ਉਸ ਤੋਂ ਬਾਅਦ ਉਹ ਤੁਹਾਡੇ, ਜੇ ਤੁਸੀਂ ਪੈਸੇ ਲੈ ਕੇ ਵੋਟ ਪਾਤੀ, ਚਾਰ, ਚਲੋ ਉਹਨੇ 3000 ਰੁਪਇਆ ਵੋਟ ਦੇਤਾ, ਪੰਜ ਜਾਣੇ 15,000 ਦੇਤਾ, ਉਸ ਤੋਂ ਬਾਅਦ ਤੁਸੀਂ ਕਿਸੇ ਕੰਮ ਗਏ, ਉਹ ਕਹੂਗਾ ਜੀ 5 ਲੱਖ ਰੁਪਇਆ ਲੱਗੂਗਾ। ਉਹ ਤੁਸੀਂ ਕਹੋਗੇ ਜੀ ਅਸੀਂ ਤੁਹਾਨੂੰ ਵੋਟ ਪਾਈ ਸੀ। ਉਹ ਕਹੂਗਾ ਜੀ ਜਿਸ ਵੇਲੇ ਤੁਸੀਂ ਵੋਟ ਪਾਈ ਸੀ, ਤੁਸੀਂ ਰੇਟ 3000 ਰੁਪਇਆ ਰੱਖਿਆ ਸੀ, ਅੱਜ ਕੱਲ ਸਾਡਾ ਰੇਟ 1.5 ਲੱਖ ਰੁਪਇਆ, 5 ਲੱਖ ਰੁਪਇਆ ਚੱਲ ਰਿਹਾ, ਕੀ ਕਰਨਾ?
ਠੀਕ ਹੈ ਨਾ? ਸੋ ਭੈਣੇ, ਬਹੁਤ ਬਹੁਤ ਧੰਨਵਾਦ। ਘਰ ਵਸਦਾ ਰਵੇ, ਚੁੱਲ੍ਹਾ ਚੱਲਦਾ ਰਵੇ, ਤਰੱਕੀਆਂ ਹੁੰਦੀਆਂ ਰਹਿਣ। ਆਹੀ ਦੱਸਣ ਆਇਆ ਕਿ ਕੇਜਰੀਵਾਲ IRS ਅਫਸਰ ਹੈ, ਹਿਸਾਬ ਕਿਤਾਬ ਲਾ ਕੇ ਆ ਪਿਆ ਹਿਸਾਬ ਦਿੱਲੀ ਵਾਲਿਆਂ ਦਾ ਕਿ 28-29 ਹਜ਼ਾਰ ਰੁਪਈਆ ਜੇ ਬੀਜੇਪੀ ਨੇ ਤੁਹਾਡੇ ਤੋਂ ਪਰ ਮੰਥ ਖੋਹ ਲਿਆ, ਦਿੱਲੀ 'ਚ ਰਹਿਣਾ ਮੁਸ਼ਕਲ ਹੋ ਜਾਊਗਾ। ਦਿੱਲੀ 'ਚ 28-29 ਹਜ਼ਾਰ ਰੁਪਈਆ ਇੱਕ ਮਹੀਨੇ ਦਾ। ਹਾਂ, ਆ ਲੈ ਲਓ। ਹਾਂ ਅਮਨ, ਮੈਂ ਜਾਣਦਾ ਜਾਣਦਾ ਜੀ। MLA ਸਾਹਿਬ ਨਾਲ ਨੇ ਸਾਡੇ, ਹਰੀਨਗਰ ਤੋਂ ਪੁਰਾਣੇ ਆਏ, ਸਾਡੇ ਮਿੱਤਰ ਨੇ। ਹਾਂ ਹਾਂ, ਜਸਦੀਪ ਭਾਈ ਸਾਡੇ ਨਾਲ ਪੰਜਾਬ 'ਚ ਵੀ ਰਹੇ, ਪੰਜਾਬ 'ਚ ਬਹੁਤ ਪ੍ਰਚਾਰ ਕੀਤਾ ਜਗਦੀਪ ਹੋਰੀ। ਸੋ ਬਹੁਤ ਬਹੁਤ ਧੰਨਵਾਦ ਹੈ ਸੁਰਿੰਦਰ ਸੇਤੀਆ ਜੀ। ਸਾਰੇ ਮਿਲ ਕੇ ਚੱਲੀਏ, ਆਪਾਂ ਨੇ ਘਰਾਂ ਦੀ ਤਰੱਕੀ ਕਰਾਉਣੀ ਹੈ। ਇਹ ਆਪਣੇ ਘਰਾਂ ਬਾਰੇ ਸੋਚਦੇ ਆ, ਅਸੀਂ ਤੁਹਾਡੇ ਘਰਾਂ ਬਾਰੇ ਸੋਚਦੇ ਆ, ਬਸ ਆਹ ਫਰਕ ਆ ਬਸ। ਪੰਜਾਬ 'ਚ ਵੀ ਇਦਾਂ ਹੀ ਕਰ ਰਹੇ ਆ, ਫੋਨ ਕਰਕੇ ਪੁੱਛ ਲਿਓ, ਪੰਜਾਬ 'ਚ ਵੀ 90% ਘਰਾਂ 'ਚ ਬਿਜਲੀ ਫ੍ਰੀ ਹੈ। 50,000 ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ 2.75 ਸਾਲ 'ਚ। ਫੋਨ ਕਰਕੇ ਪੁੱਛ ਲਿਓ ਕਿਸੇ ਦਾ 1 ਰੁਪਈਆ ਵੀ ਲੱਗਿਆ ਹੋਵੇ। ਦੋ ਦੋ MLA ਨਾਲ ਚੱਲ ਰਹੇ ਨੇ। ਹਾਂ, ਬਸ ਬਸ ਬਸ, ਇਹ ਸਾਡੀ ਪਾਰਟੀ ਦਾ ਇੱਕ ਚੰਗਾ ਸੰਕੇਤ ਹੈ ਕਿ ਸਾਡੇ ਨਾਲ ਸਾਡੇ ਜਿਹੜੇ, ਆਪਾਂ ਕੋਈ ਲੜਾਈ ਪੜਾਈ ਵਾਲੇ ਨਹੀਂ, ਆਪਾਂ ਕੋਈ ਪੈਸੇ ਕਮਾਉਣ ਵਾਲੇ ਨਹੀਂ, ਠੀਕ ਹੈ ਨਾ? ਉਹ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਹੀ ਮਿਹਰਾਂ ਇੰਨੀਆਂ ਕੀਤੀਆਂ ਹੋਈਆਂ, ਦੁਨੀਆ ਭਰ 'ਚ ਨਾਮ ਚੱਲਦਾ। ਉਸ ਤੋਂ ਬਾਅਦ ਹੋਰ ਕੀ ਕੀ ਪ੍ਰਮਾਤਮਾ ਨੂੰ ਹੋਰ ਕੀ ਮੰਗ ਲਈਏ ਉਹ ਤੋਂ? ਆਹ ਫੁੱਲ, ਮੈਂ ਤਾਂ ਸੋਚਦਾ ਉਹਨਾਂ ਕੋਈ ਪੁਰਾਣੇ ਜਨਮਾਂ ਦਾ ਪੁੰਨ ਹੀ ਹੈ ਜਿਹੜਾ ਪੱਗ ਭਰੀ ਪਈ ਹੈ ਫੁੱਲਾਂ ਨਾਲ, ਗੱਡੀ ਭਰੀ ਪਈ ਹੈ। ਦੂਜੇ ਪਾਸੇ ਉਹ BJP ਵਾਲੇ ਨੇ, ਕਾਂਗਰਸ ਵਾਲੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਪੂਰੀਆਂ ਜਾਂ ਲੈ ਗਏ ਕਦੀ। ਇਮਾਨਦਾਰ ਬਸ ਨਹੀਂ, ਗੁਰੂ ਨੇ ਸੱਚ ਦਾ ਸੁਨੇਹਾ ਦਿੱਤਾ। ਗੁਰੂ ਸਾਹਿਬ ਤਾਂ ਲਿਖਦੇ ਹੀ ਸੱਚ। ਨਾਨਕ, ਬਸ ਗੁਰੂ ਨਾਨਕ ਜਿੱਥੇ ਆ ਗਿਆ ਸਮਝ ਲਓ ਸੱਚ, ਠੀਕ ਹੈ ਨਾ? ਸੋ ਨਾਨਕ ਸਾਹਿਬ ਨੇ, ਹਾਂ, ਉਹ ਲੜਾਉਂਦੇ ਆ ਨਫ਼ਰਤ ਚ। ਹਾਂ, ਆਪਾਂ ਦੇਖੋ, ਬੜੀ ਅੱਛੀ ਗੱਲ ਮੁੰਡੇ ਨੇ ਕਹੀ ਹੈ ਕਿ ਕੇਜਰੀਵਾਲ ਨੇ ਸਾਡੇ ਜਵਾਕਾਂ ਨੂੰ ਕਾਪੀਆਂ ਤੇ ਪੈਨਸਲਾਂ ਦੇਣੀਆਂ ਨੇ, ਉਹਨਾਂ ਨੇ ਸਾਨੂੰ ਲਾਠੀਆਂ ਤਲਵਾਰਾਂ ਦੇਣੀਆਂ ਨੇ ਵੀ ਲੜੋ ਆਪਸ ਚ, ਵੱਢੋ ਇੱਕ ਦੂਜੇ ਨੂੰ। ਸੋ ਅਸੀਂ ਨਫ਼ਰਤ ਦੀ ਰਾਜਨੀਤੀ। ਬਹੁਤ ਵਧੀਆ ਗੱਲ ਕਰੀ ਹੈ ਬਾਈ ਜੀ। ਹਾਂ ਹਾਂ, ਗ੍ਰੰਥੀ ਸਿੰਘ ਸਾਡੇ, ਉਹਨਾਂ ਦੀ ਅਨਾਉਂਸਮੈਂਟ ਹੋਈ ਹੈ, ਪੁਜਾਰੀਆਂ ਦੀ ਅਨਾਉਂਸਮੈਂਟ। ਅਸੀਂ ਜੋ ਕਹਿੰਦੇ ਆ ਉਹ ਕਰਦੇ ਆ, ਨਹੀਂ ਤਾਂ ਕਹਿੰਦੇ ਨਹੀਂ, ਨਹੀਂ ਕਹਿੰਦੇ ਨਹੀਂ। ਅਸੀਂ ਇਹਨਾਂ ਵਾਂਗੂ ਨਹੀਂ ਹੈਗੇ। ਮੈਂ ਕੀ ਕੀਤਾ, ਮੈਂ ਨਾ ਕੁਝ ਮੁੰਡੇ ਸਾਡੇ ਨਾਲ ਜਿਹੜੇ ਸੀ ਉਹਨਾਂ ਨੂੰ ਨਾ ਭੇਜ ਦਿੰਦਾ ਉਹਨਾਂ ਪਬਲਿਕ 'ਚ। ਮੈਂ ਕਈ ਵਾਰੀ ਲੋਕੀ ਮੇਰੇ ਮੂੰਹ ਤੇ ਨਹੀਂ ਦੱਸਦੇ, ਪ੍ਰਭਾਵ ਪੈ ਜਾਂਦਾ ਵੀ ਸ਼ਾਇਦ ਉਹ ਦਿਲ ਦੀ ਗੱਲ ਨਾ ਦੱਸਣ। ਆਮ ਜਦੋਂ ਗੱਲਾਂ ਕਰਦੇ ਆ ਲੋਕ ਉਦੋਂ ਮੈਂ ਕਿਹਾ ਵੀ ਇਹ ਪੁੱਛੀ ਲੋਕਾਂ ਨੂੰ ਵੀ ਤੁਹਾਨੂੰ 2100 ਤੇ ਜ਼ਿਆਦਾ ਯਕੀਨ ਹੈ ਜਾਂ 2500 ਤੇ? 99% ਕਹਿੰਦੇ 2100 ਤੇ ਯਕੀਨ ਹੈ, 2500 ਵਾਲੇ ਸਾਡਾ 15 ਲੱਖ ਮੁੱਕਰ ਚੁੱਕੇ ਆ ਪਹਿਲਾਂ।
ਆਪਸ ਚ ਸ਼ਗਨ ਤਾਂ ਆਪਣੇ 2100 ਪਾਇਆ ਨਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਔਰ ਇੰਨੀ ਮੁਕੱਦਸ ਪਵਿੱਤਰ ਜਗ੍ਹਾ ਦੇ ਸਾਹਮਣੇ ਖੜ ਕੇ ਆਪਾਂ ਗੱਲਾਂ ਕੀਤੀਆਂ, ਝੂਠ ਨਹੀਂ ਬੋਲਦੇ। ਇੰਨਾ ਮਾਨ ਸਨਮਾਨ ਤੁਸੀਂ ਜਗਦੀਪ ਹੋਰੀ ਕਰਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਬੋਲੇ ਸੋ ਨਿਹਾਲ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਹੱਸਦੇ ਰਹੋ, ਤਰੱਕੀਆਂ ਕਰੋ, ਤੰਦਰੁਸਤੀ ਰਹਿਣ। ਬਹੁਤ ਬਹੁਤ ਧੰਨਵਾਦ।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
केजरीवाल फिर लाएंगे, केजरीवाल फिर लाएंगे, केजरीवाल।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
उनके रोके ये नहीं रुकता, चलता रहता अपनी चाल। सामने वाले शोर मचाएं, कर ले चाहे जितना बवाल, मगर
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
दिल्ली की जनता के काम करता है बस अपना केजरीवाल। दिल्ली में बिजली पानी मुफ्त रख।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
का ध्यान रखता है, दिल्ली का रखे ख्याल। फिर लाएंगे केजरीवाल, फिर लाएंगे केजरीवाल, फिर।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
केजरीवाल फिर लाएंगे, केजरीवाल फिर लाएंगे, केजरीवाल।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
उनके रोके ये नहीं रुकता, चलता रहता अपनी चाल। सामने वाले शोर मचाएं, कर ले चाहे जितना बवाल, मगर
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
दिल्ली की जनता के काम करता है बस अपना केजरीवाल। दिल्ली में बिजली पानी मुफ्त रख।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
का ध्यान रखता है, दिल्ली का रखे ख्याल। फिर लाएंगे केजरीवाल, फिर लाएंगे केजरीवाल, फिर।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
केजरीवाल फिर लाएंगे, केजरीवाल फिर लाएंगे, केजरीवाल।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
उनके रोके ये नहीं रुकता, चलता रहता अपनी चाल। सामने वाले शोर मचाएं, कर ले चाहे जितना बवाल, मगर
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
दिल्ली की जनता के काम करता है बस अपना केजरीवाल। दिल्ली में बिजली पानी मुफ्त रख।
पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
का ध्यान रखता है, दिल्ली का रखे ख्याल। फिर लाएंगे केजरीवाल, फिर लाएंगे केजरीवाल, फिर।
पंजाब के हरमन प्यारे मुख्यमंत्री सरदार।